ਜੀਤ ਦੇ ਮੰਗਣੇ ਵਿੱਚ ਪਾਇਆ ਸਹੁਰਿਆਂ ਵੱਲੋਂ ਕੜਾ ਮੁੰਦਰੀ ਦੇਖ ਉਸ ਦੀ ਵੱਡੀ ਭੈਣ ਦੇ ਸੀਨੇ ਜਿਵੇਂ ਅੱਗ ਹੀ ਲੱਗ ਗਈ ਹੋਵੇ। ਜਦੋਂ ਦਾ ਉਸ ਨੇ ਕੜਾ ਮੁੰਦਰੀ ਦੇਖੇ ਸਨ, ਬਸ ਉਸ ਦਾ ਮੂੰਹ ਮੋਟਾ ਹੋ ਗਿਆ ਸੀ। ਉਹ ਬੁੜਬੁੜ ਕਰਦੀ ਸਾਰਾ ਵਕਤ ਫਿਰਦੀ ਰਹੀ। ਇਹ ਗੱਲ ਜੀਤ ਦੇ ਮਾਪਿਆਂ ਨੇ ਤੇ ਉਸ ਦੇ ਪਤੀ ਨੇ ਵੀ ਦੇਖੀ, ਪਰ ਉਹ ਨਵੇਂ ਬਣੇ ਜੀਤ ਦੇ ਸਹੁਰਿਆਂ ਨਾਲ ਰਿਸ਼ਤੇਦਾਰੀ ਕਰਕੇ ਉਹਨਾਂ ਸਾਹਮਣੇ ਚੁੱਪ ਰਹੇ। ਚਲੋ, ਹੱਸੀ ਖੁਸ਼ੀ ਜੀਤ ਦਾ ਮੰਗਣਾ ਕਰ ਦਿੱਤਾ ਗਿਆ ਤੇ ਸਾਰੇ ਵਾਪਸ ਚਲੇ ਗਏ। ਆਂਢ ਗੁਆਂਢ ਵੀ ਚਾਹ ਪਾਣੀ ਪੀਤਾ, ਰੋਟੀ ਪਾਣੀ ਖਾ ਕੇ ਆਪਣੇ ਘਰਾਂ ਨੂੰ ਚਲੇ ਗਏ। ਹੁਣ ਪਿੱਛੇ ਜੀਤ ਦੇ ਘਰ ਦੇ ਜਾਂ ਉਸਦੇ ਕੁਝ ਰਿਸ਼ਤੇਦਾਰ ਹੀ ਸਨ। ਸਭ ਦੇ ਜਾਣ ਪਿੱਛੋਂ ਤਾਂ ਜੀਤ ਦੀ ਭੈਣ, ਜਿਸ ਦਾ ਨਾਮ ਰਾਣੋ ਸੀ, ਉਸ ਦਾ ਗੁੱਸਾ ਹੋਰ ਵੀ ਵੱਧ ਗਿਆ ਸੀ। ਉਹ ਉੱਚੀ ਉੱਚੀ ਬੋਲਣ ਲੱਗੀ ਕਿ ਜੀਤ ਦੇ ਸਹੁਰੇ ਕਿੰਜ ਉਸ ਨੂੰ ਮੰਗਣੇ ਵਿੱਚ ਇੰਨਾ ਕੁਝ ਦੇ ਸਕਦੇ ਨੇ, ਜਦ ਕਿ ਉਸ ਦੇ ਤਾਂ ਸਿਰਫ ਵਿਆਹ ਵਿੱਚ ਹੀ ਉਸ ਨੂੰ ਪ੍ਰਾਹੁਣੇ ਨੂੰ ਮਸਾਂ ਇੱਕ ਮੁੰਦਰੀ ਜੁੜੀ ਸੀ। ਉਸ ਨੂੰ ਵੀ ਹਲਕੀਆਂ ਜਿਹੀਆਂ ਧਾਗਿਆਂ ਵਰਗੀਆਂ ਵਾਲੀਆਂ ਦਿੱਤੀਆਂ। ਉਸ ਦੀ ਮਾਂ ਨੇ ਉਸ ਨੂੰ ਸਮਝਾਇਆ ਕਿ ਜਿੰਨੀ ਕੁ ਉਹਨਾਂ ਵਿੱਚ ਹੈਸੀਅਤ ਸੀ, ਓਨਾ ਕਰ ਦਿੱਤਾ ਉਹਨਾਂ ਉਸਦਾ, ਨਾਲੇ ਇਹ ਕਿਹੜਾ ਇਹਨਾਂ ਨੇ ਜੀਤ ਨੂੰ ਕੜਾ ਮੁੰਦਰੀ ਆਪ ਪਾਏ, ਇਹ ਤਾਂ ਉਸਦੇ ਸਹੁਰੇ ਆਪਣੇ ਜਵਾਈ ਨੂੰ ਪਾ ਕੇ ਗਏ ਨੇ। ਫਿਰ ਕੀ, ਰਾਣੋ ਕਹਿਣ ਲੱਗੀ ਕਿ ਹਾਂ, ਉਹ ਤਾਂ ਆਪਣੇ ਜਵਾਈ ਨੂੰ ਦੇ ਗਏ ਨੇ ਤੇ ਤੁਹਾਡੇ ਤੋਂ ਆਪਣੇ ਜਵਾਈ ਲਈ ਨਹੀਂ ਸੀ ਕੁਝ ਸਰਦਾ, ਸਾਡੀ ਤਾਂ ਸਭ ਦੇ ਸਾਹਮਣੇ ਬੇਇੱਜ਼ਤੀ ਕਰਵਾ ਦਿੱਤੀ। ਉਸ ਦੇ ਪ੍ਰਾਹੁਣੇ ਦੀ ਤਾਂ ਬੇਇੱਜ਼ਤੀ ਹੋ ਗਈ। ਉਹਨਾਂ ਨੂੰ ਜੀਤ ਨੂੰ ਇਹ ਸਭ ਪਾਉਣ ਤੋਂ ਪਹਿਲਾਂ ਮਨ੍ਹਾ ਕਰਨਾ ਚਾਹੀਦਾ ਸੀ। ਉਸ ਦਾ ਪ੍ਰਾਹੁਣਾ ਹੁਣ ਉਸ ਨੂੰ ਕੀ ਕਹੇਗਾ, ਦੱਸੋ? ਉਸ ਦੀ ਤਾਂ ਸਭ ਸਾਹਮਣੇ ਤੁਸੀਂ ਮਿੱਟੀ ਪਲੀਤ ਕਰ ਦਿੱਤੀ। ਸਭ ਨੇ ਉਸ ਨੂੰ ਬੜਾ ਸਮਝਾਇਆ, ਪਰ ਉਸ ਦੇ ਕੰਨੀਂ ਜੂੰ ਨਾ ਸਰਕੀ। ਉਸ ਦੇ ਪ੍ਰਾਹੁਣੇ ਨੇ ਵੀ ਉਸ ਨੂੰ ਸਮਝਾਇਆ, ਪਰ ਉਸ ਨੇ ਇੱਕ ਨਾ ਮੰਨੀ ਤੇ ਪੂਰਾ ਘਰ ਸਿਰ ਤੇ ਪੂਰਾ ਘਰ ਸਿਰ ਤੇ ਚੁੱਕ ਲਿਆ। ਥੱਕ ਹਾਰ ਉਸ ਦੇ ਪ੍ਰਾਹੁਣੇ ਨੇ ਉਸ ਦੇ ਬਾਪੂ ਜੀ ਨੂੰ ਕਿਹਾ ਕਿ ਤੁਸੀਂ ਹੀ ਸਮਝਾਓ ਸਭ ਇਸ ਨੂੰ, ਵੈਸੇ ਵੀ ਮੇਰੀ ਤਾਂ ਇਹ ਸੁਣਦੀ ਕਿੱਥੇ ਹੈ। ਕੋਲ ਹੀ ਜੀਤ ਦਾ ਨਾਨਾ ਨਾਨੀ ਬੈਠੇ ਸਨ, ਜੋ ਕਿ ਰਾਣੋ ਦੇ ਵਿਚੋਲੇ ਵੀ ਸਨ। ਜੀਤ ਦੀ ਨਾਨੀ ਉੱਠੀ, ਉਸਨੇ ਜੀਤ ਦੀ ਦਾਦੀ ਨੂੰ ਕੁਝ ਕਿਹਾ ਕੋਲ ਜਾ ਕੇ, ਦਾਦੀ ਨੇ ਰਾਣੋ ਨੂੰ ਅੰਦਰ ਕਮਰੇ ਵਿੱਚ, ਪੇਟੀਆਂ ਵਾਲੇ ਕਮਰੇ ਵਿੱਚ ਆਵਾਜ਼ ਲਗਾਈ ਤੇ ਜਦੋਂ ਰਾਣੋ ਕਮਰੇ ਵਿੱਚ ਗਈ ਤਾਂ ਉਸ ਦੀ ਦਾਦੀ ਤੇ ਨਾਨੀ ਨੇ ਉਸ ਨੂੰ ਫੜ ਕੇ ਉਹ ਪੇਟੀਆਂ ਵਾਲਾ ਕਮਰਾ, ਜੋ ਕਿ ਦੋ ਢਾਈ ਕਮਰਿਆਂ ਦੇ ਬਰਾਬਰ ਦਾ ਸੀ, ਪੇਟੀਆਂ ਨਾਲ ਖੂੰਜੇ ਵਿੱਚ ਪਏ ਮੰਜੇ ਉੱਤੇ ਪਈਆਂ ਰਜਾਈਆਂ ਉੱਪਰ ਸੁੱਟ ਲਿਆ। ਦਾਦੀ ਨੇ ਤੇ ਨਾਨੀ ਨੇ ਉਹਦਾ ਚੁੰਨੀ ਨਾਲ ਮੂੰਹ ਘੁੱਟ ਲਿਆ ਤੇ ਤਿੰਨ ਚਾਰ ਉਸ ਦੇ ਧਰੀਆਂ ਤੇ ਆਖਿਆ, ਹੁਣ ਬੋਲੇ ਤੇ ਬਾਹਰ ਜਾ ਕੇ ਮੂੰਹ ਖੋਲ੍ਹੇ ਉਹ। ਸਿੱਟੀਆਂ ਉੱਥੇ ਉਸਦੇ ਜੋ ਕਿਸੇ ਨੂੰ ਦੇਖੇ ਪਤਾ ਨਾ ਲੱਗੇ। ਉਸ ਨੂੰ ਚੰਗੀ ਤਰ੍ਹਾਂ ਸਮਝਾ ਦਾਦੀ ਤੇ ਨਾਨੀ ਬਾਹਰ ਆ ਗਈਆਂ ਤੇ ਰਾਣੋ ਅੰਦਰ ਹੀ ਅਜੇ ਬੈਠੀ ਸੀ। ਬਾਹਰ ਆ ਉਸਦੀ ਛੋਟੀ ਭੈਣ ਹੀਰਾ, ਜੀਤ ਦੀ ਸਭ ਤੋਂ ਛੋਟੀ ਭੈਣ ਨੇ ਪੁੱਛਿਆ ਕਿ ਰਾਣੋ ਭੈਣ ਕਿੱਥੇ ਹੈ? ਤਾਂ ਦਾਦੀ ਨੇ ਆਖਿਆ ਕਿ ਆਉਂਦੀ ਹੈ, ਉਹ ਕੰਮ ਕਰ ਰਹੀ ਹੈ ਕੁਝ ਅੰਦਰ। ਕੁਝ ਵਕਤ ਬਾਅਦ ਰਾਣੋ ਆਈ। ਚਿਹਰੇ ਦਾ ਰੰਗ ਉਸਦਾ ਉੱਡਿਆ ਹੋਇਆ ਸੀ ਤੇ ਹੁਣ ਉਸਦੀ ਜ਼ੁਬਾਨ ਤੇ ਸਮਝ ਲਓ ਤਾਲਾ ਲੱਗ ਗਿਆ ਸੀ। ਉਸਦੇ ਪ੍ਰਾਹੁਣਿਆਂ ਨੇ ਆਖਿਆ ਕਿ ਚਾਹ ਪੀ ਲਵੇ, ਫਿਰ ਬੱਸ ਦਾ ਵਕਤ ਹੋਣ ਵਾਲਾ ਹੈ, ਉਹ ਵੀ ਚੱਲਦੇ ਆ ਪਿੰਡ ਨੂੰ ਤੇ ਕੱਲ੍ਹ ਨੂੰ ਦੁਪਹਿਰ ਤੱਕ ਆਪਣੇ ਮਾਪਿਆਂ ਨਾਲ ਆ ਜਾਵੇਗਾ। ਰਾਣੋ ਵੀ ਆਖਣ ਲੱਗੀ ਕਿ ਉਹ ਵੀ ਚੱਲਦੀ ਹੈ ਸਾਥ, ਪਰ ਉਸਦੇ ਪਤੀ ਨੇ ਕਿਹਾ ਕਿ ਉਹ ਵਿਆਹ ਉਹਨਾਂ ਘਰ ਉਸ ਨੂੰ ਇੱਥੇ ਰਹਿ ਕੇ ਕਾਜ ਕੰਮ ਕਾਜ ਕਰਾਉਣ ਦਾ ਹੱਥ ਵਟਾਉਣਾ ਚਾਹੀਦਾ ਹੈ। ਉਹ ਕੋਈ ਨਾ, ਉਸ ਨੂੰ ਵਿਆਹ ਤੋਂ ਬਾਅਦ ਹੀ ਹੁਣ ਲੈ ਕੇ ਜਾਣਗੇ। ਉਹ ਵੀ ਵਕਤ ਰਹਿੰਦੇ ਚਲਾ ਗਿਆ ਤੇ ਨਾਲ ਹੀ ਉਸਦੇ ਨਾਨਾ ਨਾਨੀ ਵੀ ਚਲੇ ਗਏ ਕਿ ਕੱਲ੍ਹ ਨੂੰ ਹੁਣ ਉਹ ਨਾਨਕੇ ਮੇਲ ਨਾਲ ਹੀ ਆਉਣਗੇ। ਚਲੋ ਬਾਕੀ ਰਾਣੋ ਦਾ ਤਾਂ ਸੁਭਾਅ ਹੈ ਬੋਲ ਭੜਕਦਾ। ਦਿਨ ਦੇ ਨਾਲ ਉਸਦਾ ਗੁੱਸਾ ਵੀ ਠੰਡਾ ਪੈ ਗਿਆ ਤੇ ਫਿਰ ਉਸਦੇ ਆਸ-ਪਾਸ ਦੀਆਂ ਔਰਤਾਂ ਤੇ ਉਹਨਾਂ ਦੀਆਂ ਰਿਸ਼ਤੇ ਵਿੱਚ ਚਾਚੀਆਂ ਤਾਈਆਂ ਸਨ, ਉਹਨਾਂ ਨੇ ਸ਼ਾਮ ਨੂੰ ਬੰਨ ਲਗਾਉਣ ਲਈ ਉਸ ਜਿਸ ਨੂੰ ਕਿ ਬਟਨਾ ਕਹਿੰਦੇ ਨੇ, ਲਈ ਤਿਆਰੀਆਂ ਸ਼ੁਰੂ ਕਰ ਦਿੱਤੀਆਂ ਗਈਆਂ। ਚੁੱਲ੍ਹੇ ਤੇ ਇੱਕ ਪਾਸੇ ਮਿੱਠੇ ਚੌਲ, ਕਾਲੇ ਚਣੇ ਤੇ ਪਹਿਲਾਂ ਹੀ ਬਣ ਚੁੱਕੇ ਸਨ ਤੇ ਉਤਾਰ ਕੇ ਦੂਜੇ ਚੁੱਲ੍ਹੇ ਤੇ ਕੜਾਹੀ ਰੱਖ ਪੰਜੀਰੀ ਤਿਆਰ ਕਰ ਲਈ। ਸ਼ਾਮ ਹੋਈ, ਹੁਣ ਬੰਨ ਦਾ ਵਕਤ ਹੋਣ ਵਾਲਾ ਸੀ। ਜੀਤ ਦੀ ਮਾਂ ਨੇ ਲਾਗੀ ਹੱਥ ਸਭ ਨੂੰ ਬੰਨੇ ਤੇ ਆਉਣ ਲਈ ਸੁਨੇਹਾ ਲਗਾਇਆ। ਇਹ ਕਹਾਣੀ ਅਜੇ ਚੱਲਦੀ ਹੈ, ਬਾਕੀ ਇਸ ਦਾ ਰਹਿੰਦਾ ਭਾਗ ਕੱਲ੍ਹ ਨੂੰ ਤੁਹਾਨੂੰ ਸੁਣਾਵਾਂਗੇ ਜੀ। ਹੁਣ ਤੱਕ ਤੁਸੀਂ ਕਹਾਣੀ ਸੁਣੀ, ਤੁਹਾਨੂੰ ਇਹ ਕਿਸ ਤਰ੍ਹਾਂ ਲੱਗੀ, ਇਸ ਬਾਰੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਜੇਕਰ ਕਹਾਣੀ ਸਾਡੀ ਵਧੀਆ ਲੱਗੀ, ਸਾਡੇ ਚੈਨਲ ਤੇ ਤੁਸੀਂ ਨਵੇਂ ਆਏ ਹੋ, ਚੈਨਲ ਨੂੰ Subscribe ਕਰਨਾ ਨਾ ਭੁੱਲਣਾ ਜੀ। ਅੰਤ ਤੱਕ ਸੁਣਨ ਲਈ ਬਹੁਤ ਬਹੁਤ ਧੰਨਵਾਦ ਜੀ।